ਪੰਜਾਬ ਬੰਦ ਦੇ ਸੱਦੇ ਨੂੰ ਸਫਲਤਾ ਦਿੱਤੀ ਹੈ। ਹਰ ਵਰਗ ਤੋਂ ਸਾਡੇ ਵੀਰਾਂ ਨੇ, ਸਾਡੀਆਂ ਭੈਣਾਂ ਨੇ ਸਾਡੇ ਬਜ਼ੁਰਗਾਂ ਨੇ ਸਹਿਯੋਗ ਦਿੱਤਾ ਹੈ। ਮੇਰੇ ਕੋਲ ਕੋਈ ਸ਼ਬਦ ਨਹੀਂ ਜਿਨ੍ਹਾਂ ਦੇ ਨਾਲ ਮੈਂ ਤੁਹਾਡਾ ਧੰਨਵਾਦ ਕਰ ਸਕਾਂ। ਹਰ ਤੈ ਦੇ ਲੋਕਾਂ ਦਾ ਮੈਂ ਧੰਨਵਾਦੀ ਹਾਂ। ਜਿਨ੍ਹਾਂ ਨੇ ਅੱਜ ਫੁਰੰਤੌਵ ਦੇ ਦਿੱਤੇ ਪੰਜਾਬ ਬੰਦ ਨੂੰ ਸਮਰਥਨ ਦਿੱਤਾ ਹੈ। ਹਰੋਦੇ ਵਿੱਚ ਸ਼ਾਮਲ ਹੋਏ ਹਾਂ ਹਰੋਦੇ ਨਾਲ ਹੀ ਮੈਂ ਸਾਡੇ ਹੁਣ ਜਵਾਨਾਂ ਦਾ ਜਿਨ੍ਹਾਂ ਨੇ ਰਾਤ ਜਦੋਂ ਸਰਕਾਰ ਸਪਰੀਮ ਕੋਰਟ ਦੇ ਹੁਕਮਾਂ ਤੇ ਆਪਣੇ ਤੇ ਖਨੌਰੀ ਬਾਰਡਰ ਤੇ ਬੈਠਿਆਂ ਦੇਤੇ ਹਮਲਾ ਕਰਨ ਦੀਆਂ ਤਿਆਰੀਆਂ ਕਰ ਰਹੀ ਸੀ ਖਾਸ ਵੇਲੇ ਜਵਾਨਾਂ ਦੀ ਜ਼ਮੀਰਾਂ ਕੀ ਉਹਨਾਂ ਨੇ ਵੀ ਇਸ পাপ ਕਰਮ ਤੋਂ ਆਪਣਾ ਕਦਮ ਪਿੱਛੇ ਖਿੱਚਿਆ ਔਰ ਜਵਾਬ ਦਿੱਤਾ ਫਤ ਲੱਗਿਆ ਕਿ ਡਰਾਈਵਰ ਭਾਈਚਾਰੇ ਨੇ ਵੀ ਇਹ ਕਹਿ ਕੇ ਅਸੀਂ ਖਨੋਰੀ ਬਾਰਡਰ ਤੇ ਬੈਠੇ ਲੋਕਾਂ ਦੇ ਉੱਤੇ ਹਮਲਾ ਕਰਨ ਦੇ ਲਈ ਸਹਿਯੋਗ ਨਹੀਂ ਦੇ ਸਕਦੇ ਸ਼ਬਦਾਂ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੀ ਜ਼ਮੀਰ ਦੀ ਆਵਾਜ਼ ਤੇ ਇਸ ਸ਼ਾਂਤਮਈ ਲੜੀ ਜਾ ਰਹੀ ਲੜਾਈ ਲੋਕਾਂ ਦੇ ਹੱਕ ਦੀ ਲੜਾਈ ਪੰਜਾਬ ਦੇ ਹੱਕ ਦੀ ਲੜਾਈ ਹਰਿਆਣੇ ਦੇ ਹੱਕ ਦੀ ਲੜਾਈ ਨੂੰ ਸਹਿਯੋਗ ਦਿੱਤਾ ਹੈ। ਔਰ ਜਿਸ ਵੇਲੇ ਰਾਦਰ ਸੀ ਅਪੀਲ ਪਾਈ। ਉਸ ਅਪੀਲ ਤੋਂ ਬਾਅਦ ਜਿੱਡੀ ਵੱਡੀ ਪੱਦਰ ਦੇ ਉੱਤੇ ਹਰਿਆਣੇ ਚੋਂ ਪੰਜਾਬ ਚੋਂ ਹਜ਼ਾਰਾਂ ਨੌਜਵਾਨ ਇੱਥੇ ਆ ਕੇ ਇਸ ਮੋਰਚੇ ਦੇ ਵਿੱਚ ਪੈਰਾ ਦਿੱਤਾ। ਉਹਨਾਂ ਸਭ ਦਾ ਵੀ तहे ਦਿਲੋਂ ਤਨਵਾਦ ਕਰਦਾ ਮੈਂ। ਜਿਨ੍ਹਾਂ ਨੇ ਇੱਥੇ ਆ ਕੇ ਪੈਰਾ ਦਿੱਤਾ ਮੇਰੇ ਵਿਸ਼ਵਾਸ ਨੂੰ ਹੋਰ ਤਕੜਾ ਕੀਤਾ ਹੈ ਤਾਂ ਮੈਂ ਸਾਡੀ ਸਰਕਾਰ ਨੂੰ ਵੀ ਮੈਂ ਸਾਡੀ ਮਾਨਯੋਗ ਸੁਪਰੀਮ ਕੋਰਟ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਨੀ ਚਾਹਣਾ ਕਿ ਭਈ ਜਦੋਂ ਸत्याग्रह ਵਰਗੇ ਅੰਦੋਲਨ ਕੁਛਲ ਦਿੱਤੇ ਜਾਣ ਕੋਈ ਔਖੇ ਨਹੀਂ ਕੁਚਲਨੇ ਸਰਕਾਰ ਲਈ ਸਰਕਾਰ ਕੋਲੇ ਫੋਰਸਾਂ ਹੁੰਦੀਆਂ ਨੇ ਉਹਨਾਂ ਫੋਰਸਾਂ ਨਾਲ ਕੁਚਲ ਸਕਦੀਆਂ ਨੇ ਪਰ ਜੇ ਇਸ ਵੇਲੇ ਸत्याग्रह ਵਰਗੇ ਅੰਦੋਲਨ ਕੁਚਲ ਦਿੱਤੇ ਜਾਣ ਸਾਡੀਆਂ ਸੰਵਿਧਾਨਿਕ ਸੰਸਥਾਵਾਂ ਅਜੇ ਹੀ ਹੁਕਮ ਦੇਣ ਲੱਗ ਜਾਣ ਤਾਂ ਫਿਰ ਲੋਕਾਂ ਦਾ ਕੀ ਬਣੇਗਾ ਲੋਕਾਂ ਦਾ ਵਿਸ਼ਵਾਸ ਸ਼ਾਂਤ ਮਈ ਅੰਦੋਲਨਾਂ ਤੋਂ ਤੇ ਸਤਿਆਗ੍ਰਹਿ ਵਰਗੇ ਅੰਦੋਲਨਾਂ ਤੋਂ ਚੱਕਿਆ ਜਾਂਦਾ ਹੈ ਤਾਂ ਫਿਰ ਲੋਕਾਂ ਦਾ ਮਨ ਆਪਣੇ ਆਪ ਅਗਰੈਸਿਵ ਲੜਾਈਆਂ ਵੱਲ ਨੂੰ ਮੁੜ ਜਾਂਦਾ ਹੈ ਤੇ ਜਿਹੜਾ ਦੇਸ਼ ਲਈ ਬਹੁਤਾ ਚੰਗਾ ਨਹੀਂ ਹੁੰਦਾ ਸੋ ਇਸ ਲਈ ਅਪੀਲ ਹੈ ਸਾਡੇ ਮਾਨਯੋਗ ਸੁਪਰੀਮ ਕੋਰਟ ਨੂੰ ਸਾਡੀ ਭਾਰਤ ਸਰਕਾਰ ਨੂੰ ਕਿ ਇਹ ਲੋਕਾਂ ਦੀਆਂ ਮੰਗਾਂ ਨੇ ਇਹ ਕਿਸਾਨਾਂ ਦੀਆਂ ਮਜ਼ਦੂਰਾਂ ਦੀਆਂ ਮੰਗਾਂ ਨੇ ਇਹ ਕੋਈ ਸਾਡੀ ਕਿਸੇ ਦੀ ਇਕੱਲੇ ਦੀ ਨਹੀਂ ਅਸੀਂ ਵੀ ਭਾਰਤ ਦਾ ਹਿੱਸਾ ਹੈ ਕਿਸਾਨ ਵੀ ਇਸ ਕਰਕੇ ਸਰਕਾਰ ਇਹਨਾਂ ਮੰਗਾਂ ਤੇ ਧਿਆਨ ਦੇਵੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੈਨੂੰ ਇੱਥੇ ਬੈਠੇ ਨੂੰ ਜਿਸ ਤਰ੍ਹਾਂ ਆਪ ਸਭ ਪੰਜਾਬ ਵਾਸੀਆਂ ਨੇ ਪੰਜਾਬ ਬੰਦ ਦੇ ਸੱਦੇ ਨੂੰ ਸਫਲਤਾ ਦਿੱਤੀ ਹੈ ਹਰ ਵਰਗ ਤੋਂ ਸਾਡੇ ਵੀਰਾਂ ਨੇ ਸਾਡੀਆਂ ਭੈਣਾਂ ਨੇ ਸਾਡੇ ਬਜ਼ੁਰਗਾਂ ਨੇ ਸਹਿਯੋਗ ਦਿੱਤਾ ਹੈ ਮੇਰੇ ਕੋਲ ਕੋਈ ਸ਼ਬਦ ਨਹੀਂ ਜਿਨ੍ਹਾਂ ਦੇ ਨਾਲ ਮੈਂ ਤੁਹਾਡਾ ਧੰਨਵਾਦ ਕਰ ਸਕਾਂ ਹਰ ਤਰ੍ਹਾਂ ਦੇ ਲੋਕਾਂ ਦਾ ਮੈਂ ਧੰਨਵਾਦੀ ਹਾਂ ਜਿਨ੍ਹਾਂ ਨੇ ਅੱਜ ਫੁਰੰਤੌਵ ਦੇ ਦਿੱਤੇ ਪੰਜਾਬ ਬੰਦ ਨੂੰ ਸਮਰਥਨ ਦਿੱਤਾ ਹੈ ਔਰ ਉਹਦੇ ਵਿੱਚ ਸ਼ਾਮਲ ਹੋਏ ਹਰ ਉਹਦੇ ਨਾਲ ਹੀ ਮੈਂ ਸਾਡੇ ਹੁਣ ਜਵਾਨਾਂ ਦਾ ਜਿਨ੍ਹਾਂ ਨੇ ਰਾਤ ਜਦੋਂ ਸਰਕਾਰ ਸੁਪਰੀਮ ਕੋਰਟ ਦੇ ਹੁਕਮਾਂ ਤੇ ਆਪਣੇ ਤੇ ਖਨੋਰੀ ਬਾਰਡਰ ਤੇ ਬੈਠਿਆਂ ਦੇ ਉੱਤੇ ਹਮਲਾ ਕਰਨ ਦੀਆਂ ਤਿਆਰੀਆਂ ਕਰ ਰਹੀ ਸੀ ਖੋਸ਼ ਵੇਲੇ ਜਵਾਨਾਂ ਦੀ ਜ਼ਮੀਰ ਜਾਂਗੀ ਉਹਨਾਂ ਨੇ ਵੀ ਇਸ ਪਾਪ ਕਰਮ ਤੋਂ ਆਪਣਾ ਕਦਮ ਪਿੱਛੇ ਖਿੱਚਿਆ ਔਰ ਜਵਾਬ ਦਿੱਤਾ ਹੈ ਪਤਾ ਲੱਗਿਆ ਕਿ ਡ라이ਵਰ ਭਾਈਚਾਰੇ ਨੇ ਵੀ ਇਹ ਕਹਿ ਕੇ ਅਸੀਂ ਖਨੋਰੀ ਬਾਰਡਰ ਤੇ ਬੈਠੇ ਲੋਕਾਂ ਦੇ ਉੱਤੇ ਹਮਲਾ ਕਰਨ ਦੇ ਲਈ ਸਹਿਯੋਗ ਨਹੀਂ ਦੇ ਸਕਦੇ। ਸਭ ਤੋਂ ਮੈਂ तहे ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੀ ਜ਼ਮੀਰ ਦੀ ਆਵਾਜ਼ ਤੇ ਇਸ ਸ਼ਾਂਤਮਈ ਲੜੀ ਜਾ ਰਹੀ ਲੜਾਈ ਲੋਕਾਂ ਦੇ ਹੱਕ ਦੀ ਲੜਾਈ ਪੰਜਾਬ ਦੇ ਹੱਕ ਦੀ ਲੜਾਈ ਹਰਿਆਣੇ ਦੇ ਹੱਕ ਦੀ ਲੜਾਈ ਨੂੰ ਸਹਿਯੋਗ ਦਿੱਤਾ ਹੈ। ਹਰ ਜਿਸ ਵੇਲੇ ਰਾਤ ਅਸੀਂ ਅਪੀਲ ਪਾਈ। ਉਸ ਅਪੀਲ ਤੋਂ ਬਾਅਦ ਜਿੱਡੀ ਵੱਡੀ ਫੱਦਰ ਦੇ ਉੱਤੇ ਹਰਿਆਣੇ ਚੋਂ ਪੰਜਾਬ ਚੋਂ ਹਜ਼ਾਰਾਂ ਨੌਜਵਾਨ ਇੱਥੇ ਆ ਕੇ ਇਸ ਮੋਰਚੇ ਦੇ ਵਿੱਚ ਪੈਰਾ ਦਿੱਤਾ। ਉਨਾ ਸਭ ਦਾ ਵੀ तहे ਦਿਲੋਂ ਤਨਵਾਦ ਕਰਦਾ ਮੈਂ ਜਿਨ੍ਹਾਂ ਨੇ ਇੱਥੇ ਆ ਕੇ ਪੈਰਾ ਦਿੱਤਾ ਮੇਰੇ ਵਿਸ਼ਵਾਸ ਨੂੰ ਹੋਰ ਤਕੜਾ ਕੀਤਾ ਹੈ ਤਾਂ ਮੈਂ ਸਾਡੀ ਸਰਕਾਰ ਨੂੰ ਵੀ ਮੈਂ ਸਾਡੀ ਮਾਨਯੋਗ ਸੁਪਰੀਮ ਕੋਰਟ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਨੀ ਚਾਹਣਾ ਕਿ ਭਈ ਜਦੋਂ ਸत्याग्रह ਵਰਗੇ ਅੰਦੋਲਨ ਕੁਚਲ ਦਿੱਤੇ ਜਾਣ ਕੋਈ ਔਖੇ ਨਹੀਂ ਕੁਚਲਨੇ ਸਰਕਾਰ ਲਈ ਸਰਕਾਰ ਕੋਲੇ ਫੋਰਸਾਂ ਹੁੰਦੀਆਂ ਨੇ ਉਹਨਾਂ ਫੋਰਸਾਂ ਨਾਲ ਕੁਚਲ ਸਕਦੀਆਂ ਨੇ ਪਰ ਜੇ ਇਸ ਵੇਲੇ ਸत्याग्रह ਵਰਗੇ ਅੰਦੋਲਨ ਕੁਚਲ ਦਿੱਤੇ ਜਾਣ ਸਾਡੀਆਂ ਸੰਵਿਧਾਨਿਕ ਸੰਸਥਾਵਾਂ ਅਜੇ ਹੀ ਹੁਕਮ ਦੇਣ ਲੱਗ ਜਾਣ ਤਾਂ ਫਿਰ ਲੋਕਾਂ ਦਾ ਕੀ ਬਣੇਗਾ ਲੋਕਾਂ ਦਾ ਵਿਸ਼ਵਾਸ ਸ਼ਾਂਤ ਮਈ ਅੰਦੋਲਨਾਂ ਤੋਂ ਤੇ ਸਤਿਆਗ੍ਰਹਿ ਵਰਗੇ ਅੰਦੋਲਨਾਂ ਤੋਂ ਚੱਕਿਆ ਜਾਂਦਾ ਹੈ ਤਾਂ ਫਿਰ ਲੋਕਾਂ ਦਾ ਮਨ ਆਪਣੇ ਆਪ ਅਗਰੈਸਿਵ ਲੜਾਈਆਂ ਵੱਲ ਨੂੰ ਮੁੜ ਜਾਂਦਾ ਹੈ ਤੇ ਜਿਹੜਾ ਦੇਸ਼ ਲਈ ਬਹੁਤਾ ਚੰਗਾ ਨਹੀਂ ਹੁੰਦਾ ਸੋ ਇਸ ਲਈ ਅਪੀਲ ਹੈ ਸਾਡੀ ਮਾਨਯੋਗ ਸੁਪਰੀਮ ਕੋਰਟ ਨੂੰ ਸਾਡੀ ਭਾਰਤ ਸਰਕਾਰ ਨੂੰ एका मजदूर दल अभी हिस्सा है किसान भी इस करके सरकार इन्होंगा ध्यान दे बहुत बहुत धनबाद वाहेगुरु जी का खालसा वाहगुरु जी की फतेह दोस्तों, वाहगुरु जी का खालसा वाहिगुरु जी की फतेह ਅੱਜ ਮੈਨੂੰ ਇੱਥੇ ਬੈਠੇ ਨੂੰ ਜਿਸ ਤਰ੍ਹਾਂ ਆਪ ਸਭ ਪੰਜਾਬ ਵਾਸੀਆਂ ਨੇ ਪੰਜਾਬ ਬੰਦ ਦੇ ਸੱਦੇ ਨੂੰ ਸਫਲਤਾ ਦਿੱਤੀ ਹੈ ਹਰ ਵਰਗ ਤੋਂ ਸਾਡੇ ਵੀਰਾਂ ਨੇ ਸਾਡੀਆਂ ਭੈਣਾਂ ਨੇ ਸਾਡੇ ਬਜ਼ੁਰਗਾਂ ਨੇ ਸਹਿਯੋਗ ਦਿੱਤਾ ਹੈ ਮੇਰੇ ਕੋਲ ਕੋਈ ਸ਼ਬਦ ਨਹੀਂ ਜਿਨ੍ਹਾਂ ਦੇ ਨਾਲ ਮੈਂ ਤੁਹਾਡਾ ਧੰਨਵਾਦ ਕਰ ਸਕਾਂ। ਪਰ तहे ਦਿਲੋਂ ਸ਼ਬਦਾਂ ਮੈਂ ਧੰਨਵਾਦੀ ਹਾਂ। ਜਿਨ੍ਹਾਂ ਨੇ ਅੱਜ ਫੁਰੰਤੌਰ ਦੇ ਦਿੱਤੇ ਪੰਜਾਬ ਬੰਦ ਨੂੰ ਸਮਰਥਨ ਦਿੱਤਾ ਹੈ। ਹਰ ਉਹ ਦੇ ਵਿੱਚ ਸ਼ਾਮਲ ਹੋਏ ਹੋ। ਹਰ ਉਹ ਦੇ ਨਾਲ ਹੀ ਮੈਂ ਸਾਡੇ ਹੁਣ ਜਵਾਨਾਂ ਦਾ ਜਿਨ੍ਹਾਂ ਨੇ ਰਾਤ ਜਦੋਂ ਸਰਕਾਰ ਸੁਪਰੀਮ ਕੋਰਟ ਦੇ ਹੁਕਮਾਂ ਤੇ ਆਪਣੇ ਤੇ ਖਨੌਰੀ ਬੋਰਡ ਤੇ ਬੈਠਿਆਂ ਦੇ ਉੱਤੇ ਹਮਲਾ ਕਰਨ ਦੀਆਂ ਤਿਆਰੀਆਂ ਕਰ ਰਹੀ ਸੀ ਖਾਸ ਵੇਲੇ ਜਵਾਨਾਂ ਦੀ ਜਮੀਰ ਜਾਂਗੀ ਉਹਨਾਂ ਨੇ ਵੀ ਇਸ ਫ਼ਾਪ ਕਰਮ ਤੋਂ ਆਪਣਾ ਕਦਮ ਪਿੱਛੇ ਖਿੱਚਿਆ ਔਰ ਜਵਾਬ ਦਿੱਤਾ ਹੈ ਪਤਾ ਲੱਗਿਆ ਕਿ ਡਰਾਈਵਰ ਭਾਈਚਾਰੇ ਨੇ ਵੀ ਇਹ ਕਹਿ ਕੇ ਅਸੀਂ ਖਨੋਰੀ ਬਾਰਡਰ ਤੇ ਬੈਠੇ ਲੋਕਾਂ ਦੇ ਉੱਤੇ ਹਮਲਾ ਕਰਨ ਦੇ ਲਈ ਸਹਿਯੋਗ ਨਹੀਂ ਦੇ ਸਕਦੇ। ਸ਼ਬਦਾਂ ਮੱਧ ਇਹਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੀ ਜ਼ਮੀਰ ਦੀ ਆਵਾਜ਼ ਤੇ ਇਸ ਸ਼ਾਂਤਮਈ ਲੜੀ ਜਾ ਰਹੀ ਲੜਾਈ ਲੋਕਾਂ ਦੇ ਹੱਕ ਦੀ ਲੜਾਈ ਪੰਜਾਬ ਦੇ ਹੱਕ ਦੀ ਲੜਾਈ ਹਰਿਆਣੇ ਦੇ ਹੱਕ ਦੀ ਲੜਾਈ ਨੂੰ ਸਹਿਯੋਗ ਦਿੱਤਾ ਹੈ। ਔਰ ਜਿਸ ਵੇਲੇ ਰਾਤ ਅਸੀਂ ਅਪੀਲ ਪਾਈ। ਉਸ ਅਪੀਲ ਤੋਂ ਬਾਅਦ ਜਿੱਡੀ ਵੱਡੀ ਫੱਦਰ ਦੇ ਉੱਤੇ ਹਰਿਆਣੇ ਚੋਂ ਪੰਜਾਬ ਚੋਂ ਹਜ਼ਾਰਾਂ ਨੌਜਵਾਨ ਇੱਥੇ ਆ ਕੇ ਇਸ ਮੋਰਚੇ ਦੇ ਵਿੱਚ ਪੈਰਾ ਦਿੱਤਾ। ਉਹਨਾਂ ਸਭ ਦਾ ਵੀ तहे ਦਿਲੋਂ ਧੰਨਵਾਦ ਕਰਦਾ ਮੈਂ। ਜਿਨ੍ਹਾਂ ਨੇ ਇੱਥੇ ਆ ਕੇ ਫੈਰਾ ਦਿੱਤਾ ਮੇਰੇ ਵਿਸ਼ਵਾਸ ਨੂੰ ਹੋਰ ਤਕੜਾ ਕੀਤਾ ਹੈ ਤਾਂ ਮੈਂ ਸਾਡੀ ਸਰਕਾਰ ਨੂੰ ਵੀ ਮੈਂ ਸਾਡੀ ਮਾਨਯੋਗ ਸੁਪਰੀਮ ਕੋਰਟ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਨੀ ਚਾਹਣਾ ਕਿ ਭਈ ਜਦੋਂ ਸत्याग्रह ਵਰਗੇ ਅੰਦੋਲਨ ਕੁਛਲ ਦਿੱਤੇ ਜਾਣ ਕੋਈ ਔਖੇ ਨਹੀਂ ਕੁਚਲਨੇ ਸਰਕਾਰ ਲਈ ਸਰਕਾਰ ਕੋਲੇ ਫੋਰਸਾਂ ਹੁੰਦੀਆਂ ਨੇ ਉਹਨਾਂ ਫੋਰਸਾਂ ਨਾਲ ਕੁਚਲ ਸਕਦੀਆਂ ਨੇ ਪਰ ਜੇ ਇਸ ਵੇਲੇ ਸत्याग्रह ਵਰਗੇ ਅੰਦੋਲਨ ਕੁਚਲ ਦਿੱਤੇ ਜਾਣ ਸਾਡੀਆਂ ਸੰਵਿਧਾਨਕ ਸੰਸਥਾਵਾਂ ਅਜੇ ਇਹ ਹੁਕਮ ਦੇਣ ਲੱਗ ਜਾਣ ਤਾਂ ਫਿਰ ਲੋਕਾਂ ਦਾ ਕੀ ਬਣੇਗਾ ਲੋਕਾਂ ਦਾ ਵਿਸ਼ਵਾਸ ਸ਼ਾਂਤ ਮਈ ਅੰਦੋਲਨਾਂ ਤੋਂ ਤੇ ਸਤਿਆਗ੍ਰਹਿ ਵਰਗੇ ਅੰਦੋਲਨਾਂ ਤੋਂ ਚੱਕਿਆ ਜਾਂਦਾ ਹੈ ਤਾਂ ਫਿਰ ਲੋਕਾਂ ਦਾ ਮਨ ਆਪਣੇ ਆਪ ਅਗਰੈਸਿਵ ਲੜਾਈਆਂ ਵੱਲ ਨੂੰ ਮੁੜ ਜਾਂਦਾ ਹੈ ਤੇ ਜਿਹੜਾ ਦੇਸ਼ ਲਈ ਬਹੁਤਾ ਚੰਗਾ ਨਹੀਂ ਹੁੰਦਾ ਸੋ ਇਸ ਲਈ ਅਪੀਲ ਹੈ ਸਾਡੀ ਮਾਨਯੋਗ ਸੁਪਰੀਮ ਕੋਰਟ ਨੂੰ ਸਾਡੀ ਭਾਰਤ ਸਰਕਾਰ ਨੂੰ

बैठे नू जिस तरह आप सब पंजाब वास ने बंद दे सदे नफलता दि है हर वर्ग तो